ਫਗੜਾ ਪੁਲਿਸ ਨੇ ਬੀਤੇ ਦਿਨੀ ਇੱਕ ਵਿਅਕਤੀ ਨਾਲ ਮਾਰਕੁੱਟ ਕਰਨ ਅਤੇ ਸਿਵਲ ਹਸਪਤਾਲ ਵਿੱਚ ਮੁਰਦ ਤੋਂ ਮਾਰਕੁੱਟ ਕਰਨ ਦੇ ਨਾਲ-ਨਾਲ ਹਸਪਤਾਲ ਦੀ ਭੰਨ ਤੋੜ ਕਰਨ ਦੇ ਮਾਮਲੇ ਵਿੱਚ ਮੁੱਖ ਦੋਸ਼ੀ ਸਮੇਤ ਪੰਜ ਵਿਅਕਤੀਆਂ ਨੂੰ ਤੇਜ਼ਧਾਰ ਹਥਿਆਰਾਂ ਅਤੇ ਇੱਕ ਗੱਡੀ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਐਸਪੀ ਦਫ਼ਤਰ ਫਗਵਾੜਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆਂ ਐਸਪੀ ਫਗਵਾੜਾ ਮੈਡਮ ਗੁਰਮੀਸ਼ ਕੌਰ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਵਿਅਕਤੀਆਂ ਨੇ ਬੀਤੇ ਦਿਨੀ ਪਿੰਡ ਬਲਾਲੋਂ ਦੇ ਰਹਿਣ ਵਾਲੇ ਦਇਅਲ ਚੰਦ ਨਾਲ ਮਾਰਕੁੱਟ ਕਰਨ ਤੋਂ ਇਲਾਵਾ ਸਿਵਲ ਹਸਪਤਾਲ ਵਿਖੇ ਫਿਰ ਤੋਂ ਮਾਰਕੁੱਟ ਕਰਕੇ ਗੰਭੀਰ ਵੀ ਜ਼ਖਮੀ ਕੀਤਾ ਸੀ ਜਦਕਿ ਹਸਪਤਾਲ ਦੀ ਵੀ ਭੰਨਤੋੜ ਕੀਤੀ ਗਈ ਸੀ ਜਿਸ ਤੋਂ ਬਾਅਦ ਪੁਲਿਸ ਨੇ ਪੀੜਤ ਵਿਅਕਤੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਮੁੱਖ ਦੋਸ਼ੀ ਜਤਿੰਦਰ ਕੁਮਾਰ ਉਰਫ सोनू ਵਾਸੀ ਬਲਾਲੋਂ ਅਜੀਤ ਕੁਮਾਰ ਪੁੱਤਰ ਸੋਦਾਗਰਾਂ ਵਾਸੀ ਬਲਾਲੋਂ ਰਵੀਵਾਲੀਆ ਪੁੱਤਰ ਪਾਲਚੰਦ ਵਾਸੀ ਸੰਤੋਖਪੁਰਾ ਫਗਵਾੜਾ ਤੇ ਗगन ਕੁਮਾਰ ਪੁੱਤਰ ਗੁਰਮੀਤ RAM ਵਾਸੀ ਪੰਡੋਰੀ ਤੋਂ ਇਲਾਵਾ ਅਰਮਾਨਪ੍ਰੀਤ ਉਰਫ ਅਰਮਾਨ ਪੁੱਤਰ ਜਸਵਿੰਦਰ ਕੁਮਾਰ ਵਾਸੀ ਸਹਬਜਾਦਾ ਅਜੀਤ ਸਿੰਘ ਨਗਰ ਫਗਵਾੜਾ ਨੂੰ ਤੇਜ਼ਾਰ ਹਥਿਆਰਾਂ ਦੇ ਇੱਕ ਗੱਡੀ ਸਮੇਤ ਗ੍ਰਿਫਤਾਰ ਕਰ ਲਿਆ ਫਗਵਾੜਾ ਗਿਸ ਵਾਰਦਾ ਦਾ ਮੁੱਖ ਦੋਸ਼ੀ ਜਤਿੰਦਰ ਕੁਮਾਰ ਹੈ ਜਿਸ ਖਿਲਾਫ ਪੰਜਾਬ ਭਰ ਵਿੱਚ ਵੱਖ-ਵੱਖ ਮਾਮਲਿਆਂ ਦੇ ਕੋਲ 13 ਮਾਮਲੇ ਦਰਜ ਹਨ ਫਿਲਹਾਲ ਪੁਲਿਸ ਵੱਲੋਂ ਦੋਸ਼ੀਆਂ ਪਾਸੋਂ ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਫਗਵਾੜਾ ਤੋਂ ਨਵਰਾਂਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਜਤਿੰਦਰ ਕੁਮਾਰ ਉਰਸ सोनू ਬਲਾਲੋ ਪਿੰਡ ਡਿਸਟ੍ਰਿਕਟ ਕਪੂਰਸਲਾ ਸਬਡਿਵੀਜ਼ਨ ਫਗਵਾੜਾ ਦਾ ਰਹਿਣ ਵਾਲਾ ਬਲਾਲੋ ਪਿੰਡ ਤੋਂ ਪਿਛਲੇ ਦਿਨਾਂ 'ਚ ਜਿਹੜਾ ਹੈਗਾ ਇਹਨੇ 2-3 ਕ੍ਰਾਈਮ ਫਗਵਾੜਾ ਸਬਡਿਵੀਜ਼ਨ 'ਚ ਕੀਤੇ ਸੀਗੇ ਇੱਕ ਦਿਆਲ ਚੰਦ ਨਾਮ ਦਾ ਵਿਅਕਤੀ ਸੀਗਾ ਪਹਿਲਾਂ ਤਾਂ ਉਹਦੇ ਪਿੰਡ ਉਹਦੀ ਕੁੱਟਮਾਰ ਕੀਤੀ ਉਸ ਤੋਂ ਬਾਅਦ ਜਦੋਂ ਉਹਨੂੰ ਸਿਵਲ ਹਸਪੀਟਲ ਵਿੱਚ ਐਡਮਿਟ ਕਰਵਾਇਆ ਗਿਆ ਤਾਂ सोनू ਤੇ ਇਹਦੇ ਨਾਲ ਦੇ ਸਾਥੀਆਂ ਨੇ ਆ ਕੇ ਜਿਹੜਾ ਸਿਵਲ ਹਸਪੀਟਲ 'ਚ ਕਾਫੀ ਗੁੰਡਾਗਰਦੀ ਕੀਤੀ ਤੇ ਹਸਪੀਟਲ ਦੀ ਵੀ ਤੋੜਪੰਦ ਕੀਤੀ ਫਗਵਾੜਾ ਸਬ ਡਿਵੀਜ਼ਨ 'ਚ ਇਹਦੇ ਅਗੇਂਸਟ 3 ਐਫਆਈਆਰ 'ਚ ਅਸੀਂ ਇਹਦੀ ਅਰੈਸਟ ਪਾਈ ਆ ਇਸ ਤੋਂ ਇਲਾਵਾ ਜਿਹੜਾ ਬਾਕੀ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹਿਆਂ 'ਚ ਇਹਦੇ ਅਗੇਂਸਟ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 13 ਕੇਸ ਰਜਿਸਟਰਡ ਹੈ ਜਿਨ੍ਹਾਂ 'ਚ ਮਰਡਰ ਕੇਸ ਹੈ ਤੇ ਲੁੱਟਖੋਹਾਂ ਦੇ ਕੇਸ ਰਜਿਸਟਰਡ ਹੈਗੇ ਇਸ ਦੇ ਖਿਲਾ ਇਦੇ ਨਾਲ ਜਿਹੜੇ ਬਾਕੀ ਸਾਥੀ ਸੀਗੇ ਅ ਪੰਜ ਅਸੀਂ ਉਹਨਾਂ ਨੂੰ ਵੀ ਅਰੈਸਟ ਕੀਤਾ ਤੇ ਜੋ ਵੀ ਲੜਾਈ ਝਗੜੇ ਦਾ ਸਮਾਨ ਜਾਂ ਗੱਡੀ 'ਚ ਕ੍ਰਾਈਮ ਕਰਦੇ ਸੀਗੇ ਉਹ ਅਸੀਂ ਰਿਕਵਰ ਕੀਤਾ। ਕਿ ਕਿੱਥੇ ਕਿੱਥੇ ਲੜਾਈ ਹੋਣ ਦਾ ਕਾਰਨ ਕੀ ਹੈ? ਲੜਾਈ ਆਪਣੇ ਕੋਈ ਪਰਸਨਲ ਰੰਜਿਸ਼ ਜੀ ਵਿਅਕਤੀ ਨਾਲ ਵੀ ਰੱਖਦਾ ਤੇ ਨਾਲ ਆਪਣੇ ਜਿਹੜੇ ਲੜਕੇ ਹੈਗੇ ਆ ਜਿਨ੍ਹਾਂ ਤੋਂ ਪਛੂਛ ਦੌਰਾਨ ਹੀ ਗੱਲ ਸਾਹਮਣੇ ਆਈ ਆ ਕਿ ਉਹਨਾਂ ਨੂੰ ਇਹ ਨਾਲ ਲੈ ਕੇ ਕੋਈ ਆਪਣੀਆਂ ਜਿਹੜੀਆਂ ਵੀ ਉਹਦੇ ਪਰਸਨਲ ਕਿਸੇ ਨਾਲ ਵੀ ਜਿਹਦੇ ਨਾਲ ਲੜਾਈ ਝਗੜਾ ਕਰਦਾ ਜਾਂ ਲੁੱਟਾ ਖਵਾ ਕਰਦੇ ਹੈਗੇ ਆ ਤਾਂ ਉਹ ਪਰਸਨਲ ਰੰਜਿਸ਼ ਕਰਕੇ ਹੀ ਇਹ ਲੜਾਈ ਕਰਦਾ ਆ ਮੈਮ ਕਿੰਨਾ ਟਾਈਮ ਹੋ ਗਿਆ ਜਿਹੜੇ ਵਿੱਚ ਲੜਾਈ ਹੋਈ ਜੁਲਾਈ ਮਹੀਨੇ ਵਿੱਚ ਜੁਲਾਈ ਚ ਹੋਈ ਤੇ ਤੇਰੇ ਇਨ ਮਾਟਰ ਸਮਾਂ ਆਇਆ ਇਹ ਫਗਵਾੜਾ ਸਬਡਿਵੀਜ਼ਨ ਦੀ ਪੁਲਿਸ ਮਸਤਦੀ ਨਾਲ ਇਹਦੇ ਤੇ ਪਿੱਛੇ ਲੱਗੇ ਹੋਏ ਸੀ ਕਾਫੀ ਲੰਬੇ ਸਮੇਂ ਤੋਂ ਸਾਡੇ ਐਸਐਸਪੀ ਸਾਹਿਬ ਗੌਰਵ ਪੂਰਾ ਜੀ ਸਾਹਿਬ ਵੱਲੋਂ ਇੱਕ ਸਪੈਸ਼ਲ ਟੀਮ ਬਣਾਈ ਗਈ ਸੀ ਜਿਹੜੀ ਇਹਦੇ ਮਗਰ ਅਸੀਂ ਰੈਕੀ ਕਰਨ ਲਈ ਛੱਡੇ ਹੋਏ ਸੀ ਆਪਣੇ ਪੁਲਿਸ ਮੁਲਾਜ਼ਮ ਤੇ ਕਾਫੀ ਦਿਨਾਂ ਤੋਂ ਇਹ ਜਿਹੜਾ ਹੈਗਾ ਉਹਦਾ ਅਸੀਂ ਪਿੱਛਾ ਕਰਦੇ ਹੋਏ ਇਹਨੂੰ ਅਸੀਂ 3 ਦਿਨ ਪਹਿਲਾਂ ਅਸੀਂ ਇਹਨੂੰ ਅਰੈਸਟ ਕੀਤਾ। ਦੀਪਕ ਫਗਵਾੜਾ ਸਬਡਿਵੀਜ਼ਨ ਚੋਂ ਪਰ ਜਾਇਆ ਸੀ ਜਦੋਂ ਵੀ ਇਹ ਲਾਸਟ ਹੁਣੇ ਕ੍ਰਾਈਮ ਕਰਕੇ ਗਿਆ। ਦਾ 10 ਸਤੰਬਰ ਨੂੰ ਉਸ ਤੋਂ ਬਾਅਦ ਅਸੀਂ ਪ੍ਰੋਪਰਟੀ ਨੇ ਇਹਦੇ ਤੇ ਵਰਕ ਕੀਤਾ ਤੇ ਇਹਨੂੰ ਅਸੀਂ ਅਰੈਸਟ ਕੀਤਾ ਕਿਵੇਂ ਮਾਤਿਆ ਕੀ ਕੀ ਬਰਾਬਰ ਹੋ ਰਿਹਾ ਨਾ ਲੜਾਈਆਂ ਝਗੜਿਆਂ ਚ ਜਿਹੜੀ ਵਰਤੋਂ ਵਿੱਚ ਲੈ ਕੇ ਆਉਂਦੇ ਕ੍ਰਪਾਨਾ ਵਗੈਰਾ ਜਾਂ ਬੀਸਬਾਲ ਵਗੈਰਾ ਉਸ ਤਰ੍ਹਾਂ ਦਾ ਅਸੀਂ ਇਹਦੇ ਤੋਂ ਮਟੀਰੀਅਲ ਰਿਕਵਰ ਕਰ ਜਿਹਦੀ ਫੋਟੋ ਮਰਮਰ ਹੋਈ ਉਹ ਕਿੰਨੇ ਦਿਨਾਂ ਨਾਲ ਸੀ ਜੇ ਸਰਦਾਰ ਤਾਂ ਫੋਟੋ ਮਰ ਰਹੀ ਹੈ ਤੇ ਆਸਾਂ ਦੇ ਦੇ ਆਲਤੰ ਦੇ ਉਹ ਕਿੱਥੇ ਰਹਿਣਾ ਵਾਲਾ ਸੀ ਜੀ ਅਧਿਆਲ ਫਗਵਾੜਾ ਸਬ ਡਿਵੀਜ਼ਨ ਦੇ ਵਿੱਚ ਸਦਰ ਖਾਣਾ ਪੁਲਿਸ ਸਟੇਸ਼ਨ ਹੈਗਾ ਉਹ ਉਸ ਏਰੀਏ ਦੇ ਰਹਿਣ ਵਾਲਾ ਸੀ ਮੈਡਮ ਇਹ ਕਿ ਵਿਅਕਤੀ ਕਿੱਥੇ ਭਾਈ ਜੀ ਉਹਦੀ ਅਰੈਸਟ ਸਾਨੂੰ ਜਿਹੜਾ ਹੈਗਾ ਜਦੋਂ ਅਸੀਂ ਆਪਣੀ ਟੀਮ ਪਿੱਛੇ ਦਾ ਪਿੱਛਾ ਕਰਨ ਲਈ ਛੱਡੀ ਹੋਈ ਸੀਗੀ ਤਾਂ ਜਲੰਧਰ ਦੇ ਨੇੜੇੋਂ ਸੀ ਉਹਦੀ ਮੈਡਮ ਕਿਹੜੀ ਟੀਮ ਲੈ ਕੇ ਜਾਂਦੇ ਪੈਸੀ ਨਾਲ ਇਹ ਟੀਮ ਨਾਲ ਕੀ ਮਤਲਬ ਜਲਵਾ ਕਰਕੇ ਲੈ ਕੇ ਜਾਂਦੇ ਸਾਹਮਣੇ ਕੋਈ ਜਿਹੜੇ ਵੀ ਲੜਕੇ ਅਸੀਂ ਨਾਲੋ ਕੀਤੇ ਹੈਗੇ ਉਹ ਕਹਿ ਰਹੇ ਸੀਗੇ ਕਿ ਅਸੀਂ ਸਾਨੂੰ ਇਹ ਆਪਣੇ ਨਾਲ ਜ਼ਬਰਦਸਤੀ ਵੀ ਰੱਖਦਾ ਹੈਗਾ ਤੇ ਜੋ ਵੀ ਇਹ ਕੰਮ ਕਰਾਉਂਦਾ ਹੈਗਾ ਸੀ ਉਹਦੇ ਨਾਲ ਰਲ ਕੇ ਅਸੀਂ ਉਹਦਾ ਮਤਲਬ ਸਾਥ ਦਿੰਦੇ ਆ ਕਿੰਨੇ ਲੋਕ ਹੁਣ ਤੱਕ ਨੂੰ ਫੜੇ ਹੈ ਜੀ 6 ਦੀ ਅਰੈਸਟ ਪਾ ਚੁੱਕੀਆਂ ਅਸੀਂ 5-6 ਦੇ ਨਾਲ ਕੀ ਕਰਦੇ ਉਹ ਕਿਸੇ ਤੋਂ ਕੀ ਕਰਦੇ ਲੋਕਲ ਇਸ ਏਰੀਆ ਦੇ ਨਾਲ ਦੇ ਨੋਨੀ ਆ ਇੱਕ ਇਹਦਾ ਅਜੇ ਰਿਲੇਟਿਵ ਹੀ ਆ ਲੜਕਾ ਜਿਹੜਾ ਇਹਦੇ ਨਾਲ ਕੰਮ ਕਰਦਾ ਕਿ ਸੋਨੂੰ ਮੈਨੂੰ ਕੀ ਕਰਦਾ ਰਿਹਾ ਹੁਣ ਤੱਕ ਸਾਹਮਣੇ ਆਇਆ ਕੁਛ ਕਿਸੇ ਤੋਂ ਕੀ ਕਰਦਾ ਨਹੀਂ ਪੇਸ਼ੇ ਤੋਂ ਤਾਂ ਬੇਸਿਕਲੀ ਬੈਲ ਆਈਆ ਤੇ ਘਰੋਂ ਭੱਜਿਆ ਹੋਇਆ ਹੈ ਠੀਕ ਹੈ ਜੋ ਵੀ ਲੜਾਈਆਂ ਝਗੜੀਆਂ ਸੀ ਜਿੱਥੇ ਵੀ ਵਾਂਟਡ ਸੀਗਾ ਉੱਥੇ ਵੀ ਜਿੱਥੋਂ ਕ੍ਰਾਈਮ ਕਰਕੇ ਭੱਜਦਾ ਸੀਗਾ ਉਹ ਗੇਸਾਂ ਚ ਇਹਨਾਂ ਦੀ ਏਰੀਆ ਉਹ ਮੋਸਟਲੀ ਅਰੈਸਟ ਪਹਿ ਚੁੱਕੀ ਆ ਤੇ ਟ੍ਰਾਇਲ ਚੱਲ ਰਹੀ ਹੈ ਇਹਦੇ ਅਗੇਂਸਟ ਕਿੰਨੇ ਮਾਮਲੇ ਦਰਜ ਹੋ ਕੇ ਟੋਟਲ ਹੁਣ ਤੱਕ ਇਹਦੇ ਅਗੇਂਸਟ 13 ਜਿਹੜੇ ਮੁਕੱਦਮੇ ਹੈਗੇ ਰਜਿਸਟਰ ਹੋਣੇ ਪਾਈ ਗਏ ਆ ਹੁਣ ਅਸੀਂ ਇਹਦੀ ਅਰੈਸਟ ਕੀਤੀ ਆ ਤੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ